सब बढ़िया, ਠੀਕ ਠਾਕ। ਹੈਲੋ ਜੀ, ਹੈਲੋ ਜੀ। ਮਨਦੀਪ ਜੀ ਨਹੀਂ ਪਹੁੰਚੇ? ਤਲਕਨਾਨੀ ਜੀ, ਕੰਗ੍ਰੈਚੁਲੇਸ਼ਨਸ। ਹਾਂ, ਬਹੁਤ ਖੁਸ਼ੀ ਹੋਈ ਸ਼ੀਲਾ ਦੀਦੀ ਤੁਹਾਨੂੰ ਦੇਖ ਕੇ।
ਸਾਰੇ ਕੋਲ ਮਿਲੋ।
ਹਾਂ, ਮਿਲੋ, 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 ਪਲੀਜ਼। ਆਓ ਦੀਦੀ ਜੀ, ਆਓ।
ਆ ਜਾਓ। ਹਾਂਜੀ,
ਪਹਿਲਾਂ ਸ਼ੀਲਾ ਆਂਟੀ ਦਾ ਕਰੋ ਸਭ ਤੋਂ। ਹਾਂ, ਸਭ ਤੋਂ।
ਸਾਹਮਣੇ ਦੇਖੋ ਜਰਾ।
ਗੁਰਮੀਤ, ਅੱਗੇ ਆਓ।
ਆ ਜਾ, ਆ ਜਾ ਹੈਪੀ, ਆ 2 ਮਿੰਟ ਆ ਜਾ।
ਅਭੀ ਉਹ ਖੜੇ ਫਿਰ ਹੱਥ 'ਚ ਲੈ ਲਿਆ, ਹੱਥ 'ਚ ਲੈ ਲਿਆ, ਇੱਕੋ ਹੀ ਗੱਲ ਆ।
ਸਾਰੇ।
ਇੱਧਰ ਆਓ, ਇੱਧਰ ਆਓ, ਇੱਧਰ ਆਓ। ਨਾਲੀ ਕਾਲ ਉਹਨਾਂ ਨੂੰ ਕੱਲ ਕੀਤਾ ਸੀ ਕਾਲ। ਤੁਸੀਂ ਆ ਗਏ ਵੱਡੇ, ਸਾਡੇ ਲਈ ਬਹੁਤ ਵੱਡੀ ਗੱਲ ਆ। ਹੱਥ
ਖੁਸ਼ੀ।
ਉਹ ਵੀ ਪਾ ਦਿੰਦੇ ਆ।
ਖੜੇ ਹੋ।
ਪਹਿਲਾਂ ਤੁਸੀਂ ਕਹੋ। ਸਹੀ ਹੈ। ਦੇਖੋ, ਇਹ ਸਾਰਾ ਕੁਝ ਤੁਹਾਡੀ ਵਜ੍ਹਾ ਦੇ ਨਾਲ ਹੈ।
ਇਹ ਸਾਰੇ
ਮੈਂ ਸਪੈਸ਼ਲ ਲੈ ਕੇ ਆਈ ਸੀ ਮੇਰੀ ਦੀਦੀ ਦੇ ਨਾਲ। Thank you ਜੀ, thank you so much. ਨਹੀਂ, ਜਿਹੜਾ ਦੇਖੋ ਚੱਲ ਕੇ ਆਇਆ, ਉਹਦਾ ਜ਼ਰੂਰ ਸਨਮਾਨ ਕਰਨਾ। ਆਪਣੇ ਬੱਚਿਆਂ ਦੇ ਫਿਊਚਰ ਨੂੰ ਬਚਾਉਣ ਦੇ ਲਈ ਅੱਜ ਉਹ ਝਾੜੂ ਲਾਉਣਾ ਪੈਣਾ, ਅੱਜ ਉਹ ਰਾਜਨੀਤੀ ਨੂੰ ਸਾਫ਼ ਕਰਨਾ ਪੈਣਾ। ਲੋਕਾਂ ਨੇ ਮੈਨੂੰ ਇਹ ਗੱਲ ਕਹੀ ਕਿ ਜਿਹੜਾ ਰਵਨੀਤ ਸਿੰਘ ਬਿੱਟੂ ਚਲਾ ਗਿਆ ਤਾਂ ਮੈਨੂੰ ਲੱਗਦਾ ਕਿ ਹੁਣ ਤੂੰ ਵੀ ਚਲੇ ਜਾਉਂਗੀ। ਮੈਂ ਇੱਕ ਗੱਲ ਉਹਨਾਂ ਨੂੰ ਕਹੀ ਕਿ ਭੈਣਾਂ ਦੀਆਂ ਦੁਆਵਾਂ ਹਮੇਸ਼ਾ ਨਾਲ ਹੁੰਦੀਆਂ ਨੇ, ਪਰ ਜਿਹਦੇ ਕਰਕੇ ਮਨੀਸ਼ਾ ਕਪੂਰ ਬਣੀ ਹੈ, ਇਸ ਪਾਰਟੀ, ਕਾਂਗਰਸ ਪਾਰਟੀ ਦੇ ਝੰਡੇ ਕਰਕੇ, ਉਹ ਮਨੀਸ਼ਾ ਕਪੂਰ ਕਿੱਥੇ ਨਹੀਂ ਜਾਊਗੀ। ਪਰ ਮੈਂ ਇੱਕ ਚੀਜ਼ ਆਪਣੀ ਪਾਰਟੀ ਨੂੰ ਜ਼ਰੂਰ ਕਵਾਂਗੀ, ਸਾਡੇ ਵਿੱਚ ਮੈਮ ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ।
ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ ਪ੍ਰਭਾਰੀ ਨੇ ਤਰਨਜੀਤ ਸਿੱਧੂ ਮੈਡਮ ਜੀ, ਸਾਡੇ ਮਨੀਸ਼ਾ ਕਪੂਰ ਜ਼ਿਲ੍ਹਾ ਜੋ ਕਿ ਘੱਟੋ ਘੱਟ ਕਾਂਗਰਸ ਪਾਰਟੀ ਵਿੱਚ ਮੇਰੇ ਹਿਸਾਬ ਨਾਲ 45 ਸਾਲ ਤੋਂ, 40 ਸਾਲ ਤੋਂ ਸੇਵਾ ਕਰ। ਅੱਜ ਆਪਾਂ ਇਕੱਠੇ ਹੋਏ ਹਾਂ ਇੱਕ ਛੋਟੇ ਜਿਹੇ ਫੰਕਸ਼ਨ ਵਿੱਚ ਬੈਠੇ ਹਾਂ। ਬਾਕੀ ਵਿਸਤਾਰ ਨਾਲ ਮੈਨੂੰ ਜੀ ਮੈਡਮ ਨੇ ਸਮਝਾਇਆ ਵੀ ਸੀ ਕਿ ਕੀ ਗੱਲ ਕਰਨੀ, ਮੈਂ ਉਹ ਵੀ ਗੱਲ ਕਰ ਦਾਂਗੀ। ਤੁਹਾਡਾ ਪਹਿਲਾਂ ਧਿਆਨ ਦਾ ਬਹੁਤ ਨਾਂ ਰਹਿ ਗਏ ਆ, ਰਾਜ ਖੱਟਕ ਜੀ, ਨੀਲੂ ਅਰੋੜਾ ਜੀ, ਹੈ ਜੀ, ਸਠਿਆਲਾ, ਸ਼ਾਰਦਾ ਜੀ, ਇਹ ਸਾਰੀਆਂ ਮੇਰੀਆਂ ਭੈਣਾਂ, ਅਸੀਂ ਸਾਰੇ ਇੱਕ ਸਾਥੀ ਹੈ, ਇੱਕ ਕਾਂਗਰਸ ਦੇ ਸਿਪਾਹੀ ਹੈ।
ਸਠਿਆਲਾ।
ਮੈਂ ਤੁਹਾਡਾ ਸਾਰਿਆਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ। ਹੁਣ ਸਾਡੇ ਵਿੱਚ ਹਾਂਜੀ ਹਾਂ, ਸਾਡੇ ਬਹੁਤ ਹੀ ਜਿਹੜੇ ਪੁਰਾਣੇ ਸਤਿਕਾਰਯੋਗ ਆਂਟੀ ਸ਼ੀਲਾ ਮਸੀਹ ਤੁਹਾਨੂੰ ਦੱਸਣਗੇ।
ਸ਼ਾਰਟ ਸ਼ਾਰਟ ਲੈਣੇ ਆ ਤੁਸੀਂ।
ਮੇਰੇ ਬਹੁਤ ਹੀ ਮੇਰੀ ਛੋਟੀ ਬੇਟੀ ਦੀ ਤਰ੍ਹਾਂ ਮੇਰੀ ਭੈਣ ਸੇਠੀ ਜੀ, ਅਸੀਂ ਤਾਂ ਬਹੁਤ ਪੁਰਾਣੇ ਸਾਰੇ ਸਾਥੀ। ਜਿੰਨਾ ਚਿਰ ਆਪਾਂ ਕਿਸੇ ਨੂੰ ਪਾਟੇ ਨੂੰ ਸੀਏ ਨਾ, ਤੇ ਓਨਾ ਚਿਰ ਗੱਡੀ ਨਹੀਂ ਚੱਲਦੀ। ਜਦ ਅਸੀਂ ਰੱਸੇ ਨੂੰ ਮਨਾਵਾਂਗੇ, ਪਾਟੇ ਨੂੰ ਸੀਵਾਂਗੇ, ਤਾਂ ਹੀ ਅਸੀਂ ਸਾਰੇ ਇਕੱਠੇ ਰਵਾਂਗੇ। ਮੈਂ ਇਹਨਾਂ 11 ਦੇ ਵਿੱਚ ਮੈਨੂੰ ਪੈਂਕਰੀਆ ਅਟੈਕ ਹੋਇਆ ਸੀ, ਜਿਹਦੇ ਨਾਲ ਮੈਂ ਹਜੇ ਇਸ ਟਾਈਮ ਵੀ ਸਵੇਰੇ ਖਾਲੀ ਪੇਟ 301 ਸੀ ਸ਼ੂਗਰ ਹੈ। ਸਾਰਾ ਕੁਝ ਦੇਖਣਾ ਆ, ਜੋ ਕੁਝ ਹੋ ਰਿਹਾ ਸੈਂਟਰ 'ਚ ਹੋ ਰਿਹਾ, ਉਹ ਸਭ ਨੂੰ ਪਤਾ ਵਾ।
हाँ, यस मैम, क्या कहना चाहेंगे आज की जो बैठक हुई है?
आज हल्का ईस्ट में मैम सुमन संधू जी, और पहले तो मैं धन्यवाद करती हूँ मैम अलका लांबा जी का, मैम गुरशरण कौर रंधावा जी का, मैम नताशा शर्मा जी का और हमारे लुधियाने के जितने भी हमारे हाई कमान के लोग हैं, भाई मेरे, मैं पहले तो बहुत बहुत धन्यवाद करती हूँ। और मैं सुमन संधू जी को पहले तो बहुत बहुत बधाई देती हूँ, जिसमें जहाँ पे पंजाब प्रधान मैम ने उनको डिस्ट्रिक्ट जनरल सकੱਤਰ का अहदा दिया। और साथ साथ मैं जो अब से जो हमारी नुक्कड़ मीटिंग्स हैं वो स्टार्ट हुई हैं। सो आज पहली मीटिंग हल्का ईस्ट में हुई है और एज अ डिस्ट्रिक्ट प्रेसिडेंट मेरा फ़र्ज़ बनता है कि जहाँ पे कांग्रेस पार्टी गली गली, घर घर, रसोई तक जहाँ जाऊँ, मैं अपनी कांग्रेस पार्टी का प्रचार और प्रसार करूँ। ਔਰ ਅੱਜ ਇਸ ਮੀਟਿੰਗ ਦੇ ਵਿੱਚ ਅਸੀਂ ਭੈਣਾਂ ਨੂੰ ਦੱਸਿਆ ਕਿ ਕਾਂਗਰਸ ਪਾਰਟੀ ਨੇ ਕੀ ਕੀਤਾ ਔਰ ਕਾਂਗਰਸ ਪਾਰਟੀ ਦੇ ਅੱਜ ਤੱਕ ਜੋ 70 ਸਾਲਾਂ 'ਚ ਕੰਮ ਕੀਤੇ ਆ। ਲੋਕ ਕਹਿੰਦੇ ਨਾ ਕੀ ਕੀਤਾ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਸਾਰਿਆਂ ਨੂੰ, ਕਹਿੰਦੇ ਆ संभाल कर रखो अपनी फूल की बेटियों को, संभाल कर रखो अपनी फूल सी बेटियों को, क्योंकि देश चलाने वाले बेऔलाद बैठे हैं, बेऔलाद बैठे हैं। ਆਓ ਮਿਲ ਕੇ ਕਾਂਗਰਸ ਪਾਰਟੀ ਦਾ ਸਾਥ ਦਈਏ, ਜੋ ਇੰਨਾ ਪਿਆਰਾ ਸਾਡਾ ਗੁਲਦਸਤਾ ਹੈ, ਜਿਹਦੇ ਵਿੱਚ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਭ ਅਸੀਂ ਇਕੱਠੇ ਹਾਂ। ਅਸੀਂ ਇਕੱਠੇ ਰਹੀਏ ਤੇ ਰਾਜਨੀਤੀ ਧਰਮ ਤੋਂ, ਕਹਿੰਦੇ ਨਾ ਧਰਮ ਆਪਣੀ ਜਗ੍ਹਾ, ਰਾਜਨੀਤੀ ਆਪਣੀ ਜਗ੍ਹਾ। ਆਓ ਲੋਕਾਂ ਬੱਚਿਆਂ ਨੂੰ ਰੋਜ਼ਗਾਰ ਦਈਏ, ਨਸ਼ਿਆਂ ਤੋਂ ਦੂਰ ਕਰੀਏ ਔਰ ਵਿਕਾਸ ਦੀ ਰਾਜਨੀਤੀ ਕਰੀਏ। ਜੈ ਹਿੰਦ, ਜੈ ਭਾਰਤ।
ਬਿੱਟੂ ਦੇ ਜਾਣ ਨਾਲ ਕੀ ਫਰਕ ਪਿਆ ਤੁਹਾਡੀ ਕਾਂਗਰਸ ਪਾਰਟੀ?
ਦੇਖੋ, ਮੈਂ ਤਾਂ ਇਹ ਗੱਲ ਕਵਾਂਗੀ, ਦੋ ਪਰਿਵਾਰ ਹੁੰਦੇ ਨੇ, ਹਰ ਦੀ ਆਪਣੀ ਵਿਚਾਰਧਾਰਾ ਹੁੰਦੀ ਹੈ। ਹੋ ਸਕਦਾ ਸਾਨੂੰ ਉਹਨਾਂ ਨੂੰ ਸਾਡੀ ਵਿਚਾਰਧਾਰਾ ਹੁਣ ਨਾ ਪਸੰਦ ਆਈ ਹੋਵੇ, ਨਾ ਵਧੀਆ ਲੱਗੀ ਹੋਵੇ। ਬਾਕੀ ਇਹ ਗੱਲ ਜ਼ਰੂਰ ਕਵਾਂਗੇ ਕਿ ਬਿੱਟੂ ਭਾਈ ਸਾਹਿਬ, ਜਿੱਥੇ ਤੱਕ ਅਸੀਂ ਤੁਹਾਡਾ ਸਾਥ ਦਿੱਤਾ ਤੇ ਤੁਸੀਂ ਸਾਡੇ ਸਾਥ ਨੂੰ ਵੀ, ਸਾਡੇ ਸਮਰਥਨ ਨੂੰ ਬਿਲਕੁਲ ਹੀ ਖਤਮ ਕਰਤਾ। ਤੁਸੀਂ ਸਾਡਾ ਪੁੱਛਿਆ ਤੱਕ ਨਹੀਂ, ਸਾਨੂੰ ਦੱਸਿਆ ਤੱਕ ਨਹੀਂ। ਔਰ ਜਦੋਂ ਲੋਕ ਸਾਨੂੰ ਅੱਜ ਟਿੱਚਰਾਂ ਕਰਦੇ ਆ ਨਾ, ਆਪਣੇ ਆਪ ਤੇ ਬੜੀ ਮਹਿਸੂਸ ਹੁੰਦੀ ਹੈ। ਅੱਜ ਵੀ ਫੇਸਬੁੱਕ ਤੇ ਮੈਮਰੀਜ਼ ਆਈਆਂ ਤੇ ਮੈਂ ਹੱਥ ਐਜ ਕਰਕੇ ਰਵਨੀਤ ਸਿੰਘ ਬਿੱਟੂ ਦੇ ਜੈਕਾਰੇ ਲਾਏ। ਬਟ ਹੁਣ ਮਹਿਸੂਸ ਹੁੰਦਾ ਕਿ ਅਸੀਂ ਮਿਹਨਤ ਤਾਂ ਕਰਦੇ ਰਹਿ ਗਏ ਤੇ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ। ਸੋ ਇੱਕ ਚੀਜ਼ ਜ਼ਰੂਰ ਕਵਾਂਗੀ, ਭਾਰਤੀ ਜਨਤਾ ਪਾਰਟੀ ਨਾ ਕਿਸੇ ਦੀ ਸੀ, ਨਾ ਕਿਸੇ ਦੀ ਹੈ ਤੇ ਨਾ ਕਿਸੇ ਦੀ ਹੋਣੀ ਹੈ। ਕਮਲ ਕਾ ਫੂਲ ਬਹੁਤ ਬੜੀ ਭੂਲ, ਔਰ ਇੱਕ ਭੂਲ ਤੁਹਾਨੂੰ ਵੀ ਜ਼ਰੂਰ ਮਹਿਸੂਸ ਹੋਊਗੀ।
ਅਸੀਂ ਨਾਰੀ ਨਿਆਂ ਦੇ ਉਹਦੇ ਲਈ ਆਏ ਸੀਗੇ ਤੇ ਅੱਜ ਲੁਧਿਆਣੇ ਦੇ ਵਿੱਚ।
ਇਹ ਕੀ ਕਹਿਣਾ ਚਾਹੋਗੇ, ਅੱਜ ਦਾ ਜਿਹੜੀ ਬੈਠਕ ਹੋਈ ਹੈ? ਇੱਕ ਮਿੰਟ ਗੱਲ ਪੂਰੀ ਕਰ ਲਓ। ਹਾਂਜੀ।
ਅੱਜ ਅਸੀਂ ਲੁਧਿਆਣੇ ਦੇ ਵਿੱਚ ਆਏ ਹਾਂ, ਜੋ ਸਾਡੇ ਮੈਡਮ ਅਲਕਾ ਲਾਂਬਾ ਜੀ ਨੇ ਸਾਨੂੰ ਨਾਰੀ ਨਿਆਂ ਲਈ ਪੰਜ ਗਰੰਟੀਆਂ ਦਿੱਤੀਆਂ ਸਨ, ਉਹਨਾਂ ਨੂੰ ਦੱਸਣ ਵਾਸਤੇ ਅਸੀਂ ਆਏ ਹਾਂ। ਮਾਂ ਲక్ష్ਮੀ, ਆਧੀ ਆਬਾਦੀ, ਪੂਰਾ ਹੱਕ, ਸ਼ਕਤੀ ਕਾ ਸਨਮਾਨ, ਅਧਿਕਾਰ ਮਿੰਤਰੀ, ਸਵਿਤਰੀ ਬਾਈ ਫੁੱਲ ਹੋਸਟਲ। ਇਹ ਗਰੰਟੀਆਂ ਜਿਹੜੀਆਂ ਹਨ, ਅਸੀਂ ਔਰਤਾਂ ਨੂੰ ਦੱਸਣ ਵਾਸਤੇ ਆਏ ਸੀ, ਉਹਨਾਂ ਦਾ ਹੱਕ ਉਹਨਾਂ ਨੂੰ ਦੱਸਣਾ ਸੀ। ਇਸੇ ਨਾਲ ਹੀ ਨਾਰੀ ਨਿਆਂ ਹੈ, ਤਿਆਰ ਹਮ ਸਭ ਮਹਿਲਾ ਕਾਂਗਰਸ ਹੈ। ਇਸ ਦੇ ਵਿੱਚ ਮਨੀਸ਼ਾ ਜੀ, ਜੋ ਸਾਡੇ ਲੁਧਿਆਣੇ ਦੇ ਜ਼ਿਲ੍ਹੇ ਦੇ ਪ੍ਰਧਾਨ ਹਨ, ਅਤੇ ਮੈਡਮ ਸੁਮਨ ਜੀ, ਉਹ ਵੀ ਇੱਥੋਂ ਦੇ ਵਾਰਡ ਦੇ।
ਤੁਸੀਂ ਕਹਿਣਾ ਚਾਹੁੰਦੇ ਹੋ, ਸਾਹਮਣੇ ਦੇਖੋ, ਠੀਕ ਹੈ, ਸਾਹਮਣੇ ਦੇਖਣਾ, ਚਲੋ ਸਾਹਮਣੇ ਦੇਖੋ ਮੇਰੇ ਵੱਲ। ਹਾਂਜੀ।
ਮੈਂ ਸੁਮਨ ਸੰਧੂ, ਪੰਜਾਬ ਮਹਿਲਾ ਕਾਂਗਰਸ ਤੋਂ ਜਨਰਲ ਸੈਕਟਰੀ ਹਾਂ ਜੀ। ਅੱਜ ਸਾਡੇ ਸਟਾਰ ਸਿਟੀ ਗਲੀ ਨੰਬਰ 2 ਚੋਣਾਂ ਦੇ ਸੰਬੰਧ ਵਿੱਚ ਇੱਕ ਨੁੱਕੜ ਮੀਟਿੰਗ ਅਸੀਂ ਕੀਤੀ ਹੈ, ਜਿਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਮਨੀਸ਼ਾ ਕਪੂਰ ਜੀ, ਜ਼ਿਲ੍ਹਾ ਇੰਚਾਰਜ ਤਰਨਜੀਤ ਸੇਠੀ ਜੀ, ਹੋਰ ਬਹੁਤ ਸਾਥੀਆਂ ਨਾਲ ਅਸੀਂ ਚੋਣਾਂ ਦੇ ਸੰਬੰਧ ਵਿੱਚ ਅਸੀਂ ਅੱਜ ਮੀਟਿੰਗ ਕੀਤੀ ਹੈ ਕਿ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ। ਅਸੀਂ ਕਮਰ ਕਸਾ ਚੱਕ ਲਿਆ ਹੈ ਵੀ ਅਸੀਂ ਆਪਣੀ ਸਰਕਾਰ ਨੂੰ ਜਿਤਾ ਕੇ ਹੀ ਰਵਾਂਗੇ। ਅਸੀਂ ਕਾਂਗਰਸ ਸਰਕਾਰ ਲੈ ਕੇ ਆਵਾਂਗੇ। ਜਿਹੜਾ ਵੀ ਕਾਂਗਰਸ ਪਾਰਟੀ ਸਾਨੂੰ ਸਾਡਾ MP ਦੇਗੀ, ਅਸੀਂ ਉਹਦੀ ਮਦਦ ਤਨੋਂ ਮਨੋਂ ਕਰਾਂਗੇ।
ਇਹ ਹੋਰ ਕੀ ਮੈਸੇਜ ਲਾ ਕੇ ਜਾ ਰਹੇ ਹੋ ਤੁਹਾਨੂੰ?
ਇਹ ਸਾਡੀ ਡਿਊਟੀ ਲਾ ਕੇ ਜਾ ਰਹੇ ਹੈ ਕਿ ਤੁਸੀਂ ਨਾ ਘਰ, ਅਸੀਂ ਵੀ ਘਰ ਘਰ ਵੀ ਝੰਡਾ ਚੱਕ ਲਓ, ਘਰ ਘਰ ਕਾਂਗਰਸ ਪਾਰਟੀ ਦੀਆਂ ਨੀਤੀਆਂ ਦੇ ਬਾਰੇ ਦੱਸੋ ਕਿ ਮੋਦੀ ਸਰਕਾਰ ਦੀ ਕੀ ਨੀਤੀ ਹੈ, ਜੋ ਝਾੜੂ ਵਾਲੇ ਦੀ ਕੀ ਨੀਤੀ ਹੈ। ਜੋ ਜਦੋਂ ਦੀ ਆਮ ਪਾਰਟੀ ਆਈ ਹੈ, ਉਦੋਂ ਦੀ ਗੁੰਡਾਗਰਦੀ, ਨਸ਼ਾ ਬਹੁਤ ਹੋ ਗਿਆ ਹੈ ਅਤੇ ਮੋਦੀ ਵੀ ਤਾਂ ਲਾਰੇ ਲਾਈ ਜਾਂਦਾ ਨਾ, ਮੋਦੀ ਨੇ ਕੀ ਕੁਛ ਕੀਤਾ ਹੈ। ਇਸ ਕਰਕੇ ਜਨਾਨੀਆਂ 'ਤੇ ਇੰਨੇ ਅੱਤਿਆਚਾਰ ਹੋ ਰਹੇ ਹੈ, ਪਹਿਲਵਾਨਾਂ ਨੂੰ ਨੰਗਾ ਕਰਕੇ ਘੁਮਾਇਆ ਗਿਆ। ਕੱਲ੍ਹ ਵੀ ਇੱਕ 9 ਸਾਲਾਂ ਦੀ ਕੁੜੀ ਨਾਲ ਬਲਾਤਕਾਰ ਹੋਇਆ ਹੈ। ਅਸੀਂ ਇਹ ਨਹੀਂ ਚਾਹੁੰਦੇ ਕਿ ਅੱਗੋਂ ਵੀ ਸਾਡੇ ਨਾਲ ਇਹੋ ਜਿਹਾ ਕੰਮ ਹੋਵੇ। ਅਸੀਂ ਇਹ ਕਾਂਗਰਸ ਪਾਰਟੀ ਨੂੰ ਦਾ ਸਤਿਕਾਰ ਕਰਦੇ ਹਾਂ, ਕਾਂਗਰਸ ਪਾਰਟੀ ਵਿੱਚ ਹਾਂ, ਕਾਂਗਰਸ ਪਾਰਟੀ ਵਿੱਚ ਹੀ ਰਹਾਂਗੇ ਅਤੇ ਲੋਕਾਂ ਦੇ ਅਸੀਂ ਜਿਹੜੇ ਵੀ ਹੈਗੇ ਲੋਕਾਂ ਨੂੰ ਘਰ ਘਰ ਜਾ ਕੇ ਕਵਾਂਗੇ, ਇਹ ਨੀਤੀਆਂ ਦੱਸਾਂਗੇ ਅਤੇ ਕਾਂਗਰਸ ਪਾਰਟੀ ਨੂੰ ਜਿਤਾਵਾਂਗੇ।